हालात तो ऐसे थे कि गरीबी थी, दलिद्रता थी, जमींदार के यहाँ नौकरी करता था।
ਇਹ ਹੱਥ ਕੱਟਿਆਂ ਨੂੰ ਕਿਸ ਕਿੰਨਾ ਸਮਾਂ ਹੋ ਗਿਆ, ਕਿਸ ਹਾਲਾਤਾਂ ਦੇ ਵਿੱਚ ਕੱਟੇ?
हाँ, कट गए थे। सुबह छः बज के तीन मिनट पे कटे हैं। चार बजे घास काटना शुरू किया था तो दो ही गठड़ियाँ रह गई थी, तो उसमें से खोल के लगाने लगा ऐसे दबा के, तो ये भी नीचे आके दब के चल गया। इसकी चिच्ची उंगल आई थी, बाकी उंगलों में कंघी फंसा के खींचने की कोशिश करी तो ये भी चला गया। ऐसे था। बहुत संघर्ष किया, रिक्शा चलाई, आ, सवारी रिक्शा चलाई, गमले बेचे और भाई सब्जी बेची। तो आज भी मैं छुट्टी लेके काम है दीवों का, दीवे जलवाता हूँ लोगों से।
ਵਾਤਾਵਰਨ ਦੇ ਵਿੱਚ ਸਾਫ਼ ਸਫਾਈ ਰੱਖਣਾ ਹਰ ਇੱਕ ਵਿਅਕਤੀ ਦਾ ਹੱਕ ਹੈ, ਪਰ ਇੱਕ ਉਦਾਹਰਨ ਤੁਹਾਨੂੰ ਅੱਜ ਅਜਿਹੀ ਦਿਖਾਵਾਂਗੇ ਜਿਨ੍ਹਾਂ ਦੀ ਚਾਹੇ ਕਿਸੇ ਦੇ ਸਰਕਾਰੀ ਤੌਰ ਤੇ ਡਿਊਟੀ ਲੱਗੀ ਹੋਵੇ, ਪਰ ਜਿਹੜੀਆਂ ਤਸਵੀਰਾਂ ਨੇ ਉਹ ਕਹਿ ਸਕਦੇ ਹਾਂ ਬੜੀਆਂ ਪ੍ਰਭਾਵਿਤ ਕਰਦੀਆਂ ਨੇ। ਇਹ ਇਹ ਭਾਜੀ ਨੇ, ਇਹਨਾਂ ਦੇ ਕਿਸੇ ਦੇ ਹੱਥ ਨਹੀਂ ਗੇ, ਪਰ ਫਿਰ ਵੀ ਜਿਹੜੀ ਕਿ ਕਿਸੇ ਦੇ ਸਾਫ਼ ਸਫਾਈ ਦਾ ਜਿਹੜਾ ਟੀਚਾ ਹੈ ਇਹਨਾਂ ਨੇ ਆਪਣੇ ਮੋਢਿਆਂ ਦੇ ਉੱਪਰ ਚੱਕਿਆ ਹੋਇਆ। ਬਿਨਾਂ ਹੱਥਾਂ ਤੋਂ ਜਿਹੜੇ ਕਹਿ ਸਕਦੇ ਜਿੱਥੇ ਵੀ ਇਹਨਾਂ ਨੂੰ ਜਿਹੜਾ ਕੂੜਾ ਮਿਲ ਜੇ ਜਾਂ ਕਿਸੇ ਦੇ ਕੋਈ ਕਚਰਾ ਮਿਲ ਜੇ, ਉੱਥੋਂ ਇਹ ਚੱਕ ਕੇ ਉਸ ਨੂੰ ਡਸਟਬਿਨ ਦੇ ਵਿੱਚ ਪਾ ਦਿੰਦੇ ਨੇ। ਪਰ ਅ, ਕਾਫੀ ਵਾਰ ਦੇਖਣ ਨੂੰ ਮਿਲਦਾ ਕਿ ਜਿਹੜੇ ਵਿਅਕਤੀ ਗੰਦ ਪਾ ਕੇ ਜਾਂਦੇ ਨੇ ਜਾਂ ਜਿਹੜਾ ਕੂੜਾ ਕ- ਅ, ਕ- ਕਚਰਾ ਕਹਿ ਸਕਦੇ ਸਿੱਟ ਕੇ ਜਾਂਦੇ ਨੇ, ਉਹਨਾਂ ਦੇ ਦੋ ਹੱਥ ਜ਼ਰੂਰ ਹੁੰਦੇ ਨੇ, ਪਰ ਇਹਨਾਂ ਦੇ ਦੋ ਹੱਥ ਨਾ ਹੋਣ ਦੇ ਬਾਵਜੂਦ ਵੀ ਇਹ ਸਾਫ਼ ਸਫਾਈ ਵਾਲੇ ਪਾਸੇ ਨੂੰ ਵੱਧਦੇ ਹੋਏ ਨਜ਼ਰ ਆਉਂਦੇ ਨੇ। ਭਾਜੀ, ਅ, ਤੁਹਾਡਾ ਨਾਮ ਕੀ ਹੈ, ਕਿਹੜੇ ਡਿਪਾਰਟਮੈਂਟ ਦੇ ਵਿੱਚ ਤੁਸੀਂ ਕੰਮ ਕਰ ਰਹੇ
मैं एम ओ एच डिपार्टमेंट है, मेडिकल हेल्थ, नगर निगम चंडीगढ़।
ਹੋ? ਹੂੰ ਹੂੰ ਕੀ ਕਹਿਣਾ ਚਾਹੋਗੇ, ਅ, ਜਿਸ ਤਰੀਕੇ ਅਸੀਂ ਦੇਖ ਰਹੇ ਹਾਂ ਤੁਹਾਡੇ ਹੱਥ ਨਹੀਂ ਗਏ, ਅਸੀਂ ਦੇਖ ਰਹੇ ਸੀ ਤੁਸੀਂ ਲਗਾਤਾਰ ਸਾਫ਼ ਸਫਾਈ ਕਰ ਰਹੇ ਸੀਗੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰੀਕੇ ਜੁੜਿਆ ਸਾਫ਼ ਸਫਾਈ ਕਰਦਿਆਂ ਨੂੰ?
ਮੈਂ ਸੱਤ ਛੇ ਨੱਬੇ ਤੋਂ ਜੁੜਿਆ।
ਹੂੰ
ਸੱਤ ਛੇ ਨੱਬੇ ਦੇ ਵਿੱਚ ਇਹਦੇ 'ਚ ਡਿਪਾਰਟਮੈਂਟ 'ਚ ਭਰਤੀ ਹੋਇਆ ਸੀ ਤੇ ਉਸ ਤੋਂ ਬਾਅਦ ਮੈਂ ਇਹਦੇ ਨਾਲ ਹੀ ਜੁੜਿਆ। ਫਿਰ ਵਿੱਚ 'ਚ ਮੈਨੂੰ ਕੱਢ ਵੀ ਦਿੱਤਾ ਸੀ ਕਿ ਸੈਕਸ਼ਨ ਤੇ ਸੀ, ਕਿਉਂਕਿ ਇਹ ਭਰਤੀ ਤੇ ਸਾਡੀ ਹੋਈ ਸੀ ਇੰਪਲਾਈਮੈਂਟ ਐਕਸਚੇਂਜ ਤੋਂ, ਲੇਕਿਨ ਇਹਨਾਂ ਨੇ ਕਿਹਾ ਸੈਕਸ਼ਨ ਹੈ ਤੁਸੀਂ, ਬੜੇ ਮਤਲਬ ਕਿ ਇਹਨਾਂ ਨੇ ਝਾਂਜੜੇ ਪਾਏ ਵੀ ਬੀ ਡੀ ਪੀ ਦੇ ਅੰਡਰ ਹੈ।
ਅਸੀਂ ਤੇ ਭਰਤੀ ਸਾਨੂੰ ਕੀਤਾ ਸੀ ਐਮਓਐਸ ਡਿਪਾਰਟਮੈਂਟ ਨੇ, ਡਾਕਟਰ ਗਰਗ ਨੇ, ਤੇ ਫਿਰ ਨਿਕਾਲਤਾ। ਫਿਰ ਅਸੀਂ ਕੋਲ ਲੇਬਰ ਕੋਰਟ ਤੋਂ ਕੇਸ ਵੀ ਲੜਿਆ, ਫਾਈਟ ਕੀਤਾ।
ਜਾਣੀ ਕਿ ਬ- ਇੱਕ ਸੰਘਰਸ਼ ਲੜਨਾ ਪਿਆ।
ਹਾਂ, ਸੰਘਰਸ਼ ਕਿਆ।
ਤੁਹਾਡਾ ਇਹ ਸੰਦੇਸ਼ ਬਹੁਤ ਚੰਗਾ, ਕਿਉਂਕਿ ਬਿਨਾਂ ਹੱਥ ਹੋਣ ਦੇ ਬਾਵਜੂਦ ਤੁਸੀਂ ਸਾਫ਼ ਸਫਾਈ ਕਰਨਾ ਚਾਹੁੰਦੇ ਹੋ, ਚਾ ਕਰ ਰਹੇ ਹੋ।
ਹਾਂ ਹਾਂ,
ਕੀ ਕਹਿਣਾ ਚਾਹੋਗੇ ਜਿਹੜੇ ਲੋਕੀ ਗੰਦਗੀ ਪਾ ਰਹੇ ਨੇ, ਕੂੜਾ ਕਰ?
ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਬਈ ਆਪਣੇ ਅਗਰ ਆਪਾਂ ਮੁਹੱਲੇ ਦੀ ਵੀ ਸਾਫ ਸਫਾਈ ਕਰਾਂਗੇ ਨਾ, ਤੇ ਸ਼ਹਿਰ ਦੀ ਤਾਂ ਆਟੋਮੈਟਿਕ ਹੀ ਹੋ ਜਾਏਗੀ। ਅਗਰ ਪ੍ਰਤੇਕ ਵਿਅਕਤੀ ਸੋਚ ਲਵੇ, ਦਸ ਘਰਾਂ ਦਾ ਮੁਹੱਲਾ ਹੈ ਤੇ ਦਸ ਘਰਾਂ ਦੇ ਵਿੱਚੋਂ ਦੋ ਘਰ ਹੀ ਐਸੇ ਹੋ ਜਾਣ, ਦੋ ਜੀਅ ਵੀ ਐਸੇ ਹੋ ਜਾਣ ਬਈ ਆਪਣੇ ਮੁਹੱਲੇ ਨੂੰ ਸਾਫ਼ ਕਰਨ। ਹੁਣ ਮੇਰਾ ਕੰਮ ਹੈ, ਮੈਂ ਛੱਬੀ ਦੇ ਵਿੱਚ ਰਹਿੰਦਾ, ਕਿ ਵੀ ਮੇਰੇ ਸਾਹਮਣੇ ਟਾਇਲ ਲੱਗੀ ਹੋਈ ਹੈ ਤੇ ਮੈਂ ਆਪਣੀ ਝਾੜੂ ਸਪੈਸ਼ਲ ਰੱਖੀ ਹੋਈ ਹੈ।
ਹੂੰ ਅੱਛਾ।
ਮੈਂ ਆਪਣੇ ਆਪ ਸਵੇਰੇ ਆਪਣਾ ਦਰਵਾਜ਼ਾ ਸਾਫ਼ ਕਰਕੇ ਜਦ ਮੈਂ ਆਪਣੇ ਘਰੋਂ ਨਿਕਲਦਾ, ਠੀਕ ਹੈ ਨਾ।
ਹੂੰ ਔਖ ਨਹੀਂ ਹੁੰਦੀ ਬਿਨਾਂ ਹੱਥਾਂ ਤੋਂ ਜਿਹੜਾ ਝਾੜੂ ਚਲਾਉਣਾ? ਔਖ ਨਹੀਂ ਹੁੰਦੀ?
ਨਹੀਂ, ਹੁਣ ਮੈਨੂੰ ਕੋਈ ਐਸਾ ਉਹ ਨਹੀਂ ਹੁੰਦਾ ਕਿ ਮੈਂ ਆਪਣੇ ਆਪ ਸਾਰੇ ਕੰਮ ਕਰ ਲੈਂਦਾ। मेरे गुरु की कृपा है कि मेरे को ए से लेके जेड तक काम कर लेता हूँ, गाड़ी वगैरह भी, व्हीकल वगैरह भी चला लेता हूँ। एक स्कूटर मोटरसाइकिल को छोड़ के बाकी कोई भी गाड़ी आप चला सकते हैं, ऐसी कोई प्रॉब्लम नहीं है।
ਹੂੰ ਕਿੰਨਾ ਸਮਾਂ ਹੋ ਗਿਆ ਇਹ ਹੱਥ ਕੱਟਿਆਂ ਨੂੰ? ਕਿਸ ਕਿੰਨਾ ਸਮਾਂ ਹੋ ਗਿਆ, ਕਿਸ ਹਾਲਾਤਾਂ ਦੇ ਵਿੱਚ ਕੱਟੇ ਗਏ ਸੀਗੇ?
अब देख लो, हाँ, एटी हालात तो ऐसे थे कि गरीबी थी, दरिद्रता थी, जमींदार के यहाँ नौकरी करता था, ऑन ट्वेंटी फोर के कर्मचारी थे वहाँ पे, तो कट गए थे। सुबह छः बज के तीन मिनट पे कटे हैं, चार बजे घास काटना शुरू किया था तो दो ही गठड़ियाँ रह गई थी, तो उसमें से खोल के लगाने लगा ऐसे दबा के, तो ये भी नीचे आके दब के चल गया।
ਹੂੰ
इसकी चिच्ची उंगल आई थी, बाकी उंगलों में कंघी फंसा के खींचने की कोशिश करी तो ये भी चला गया, ऐसे था।
ਹੂੰ
तो हाँ, साफ सफाई वाले पासे नहीं, बहुत संघर्ष किया, रिक्शा चलाई, आ, सवारी रिक्शा चलाई, गमले बेचे और भाई सब्जी बेची।
ਤਾਂ ਉਸ ਤੋਂ ਬਾਅਦ ਫਿਰ ਸਾਫ਼ ਸਫਾਈ ਵਾਲੇ ਪਾਸੇ ਜੁੜ ਗਏ। ਹੂੰ
कि आज भी मैं छुट्टी लेके काम है दीवों का, दीवे जलवाता हूँ लोगों से, दिवाली पे दीवों की स्टॉल लगाता हूँ।
ਹੂੰ ਹੂੰ
तो और दो तीन स्कूल हैं, तो उन स्कूलों में मैं परचेज करता हूँ। बच्चे हैं, टीचर हैं मेरे साथ जो मेरी हेल्प करते हैं, जो मेरे से जुड़े हुए हैं, तो उनके लिए ही। और कई ऐसे अफसरान हैं कोई जो आज यहाँ से रिटायर होके भी चले गए, कोई डेराबस्सी, कोई पंचकुला, कोई लालड़ू, तो वो बेचारे मेरे को देखते आते हैं, भाई कहाँ है महेंद्र दीवों वाला, कहाँ, मेरे को ढूंढते हैं कई बहन है।
ਤਾਂ ਅੱਜ ਅੱਜ ਤੁਹਾਡੀ ਇੱਥੇ ਡਿਊਟੀ ਲੱਗੀ ਹੋਈ ਸੀ, ਅਸੀਂ ਦੇਖ ਰਹੇ ਸੀ ਤੁਸੀਂ ਸਾਫ਼ ਸਫਾਈ ਕਰ ਰਹੇ ਸੀ, ਸੜਕ ਤੇ ਕਚਰਾ ਮਿਲ ਗਿਆ, ਕਿਤੇ ਵੀ ਕਚਰਾ ਮਿਲ ਗਿਆ।
साफ सफाई देखो, चाहे ड्यूटी ਦਾ, चलो मेरी तो ऑलरेडी ड्यूटी है, मैं तो ये भी संदेश दूंगा कि अपने नागरिकों को, अपने शहर के लोगों को कि देखो कि हर आदमी का व्यक्तित्व बनता है कि हम अपने शहर को स्वच्छ रखें। आज पूरे विश्व में नंबर वन पे था और ये दो हज़ार चौदह में छियासठ नंबर पे पहुंच गया था, अब भी दो नंबर पे आ गया।
छियासठ पे थे, दो नंबर पे आया, अभी एक नंबर बाकी है। तो मैं तो एक नंबर हमें मिलके लेना है, तो मेरा कर्मचारी नहीं कर सकता। मेरा कर्मचारी तो काम करके चला गया, सुबह सात बजे आएगा, साढ़े छः बजे घर से निकलेगा, तो सात बजे आया, काम करके चला गया। अब बाद में आया जाने वाला कार में से वाइपर फेंक के और चला गया, तो है ना, तो उसका भी सहयोग बनता है कि भाई जहाँ भी डस्टबिन मिले उस डस्टबिन के अंदर डाले। तो पब्लिक का भी, इन नागरिकों का भी बनता है कि भी अपने शहर को स्वच्छ रखें और स्वच्छता में ही परमात्मा है। जय हिंद।
ਤਾਂ ਬਿਲਕੁਲ ਦੇਖੋ, ਖਾਸ ਤੌਰ ਤੇ ਚੰਡੀਗੜ੍ਹ ਸਿਟੀ ਬਿਊਟੀਫੁਲ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਅਤੇ ਇਹ ਅ, ਜਿਹੜੇ ਮਹਿੰਦਰ ਸਿੰਘ ਜੀ ਨੇ ਕਹਿ ਸਕਦੇ ਇਹ ਅ, ਜਿਹੜੇ ਕੀ ਕਹਿ ਸਕਦੇ ਇੱਥੇ ਨੇ ਮਿਊਨਿਸਪਲ ਜਿਹੜੇ ਮੈਡੀਕਲ ਆਫੀਸਰ ਆਫ ਹੈਲਥ, ਜਿਹੜਾ ਕਿ ਇਹ ਉਸ ਡਿਪਾਰਟਮੈਂਟ ਦੇ ਵਿੱਚ ਲੱਗੇ ਨੇ ਮਿਊਨਿਸਪਲ ਕਾਰਪੋਰੇਸ਼ਨ ਚੰਡੀਗੜ੍ਹ ਦੇ ਤਹਿਤ, ਅ, ਜਿਹੜੇ ਕਿ ਸਫਾਈ ਦਾ ਜਿਹੜਾ ਟੀਚਾ ਹੈ। ਅ, ਹਾਲਾਂਕਿ ਇਹਨਾਂ ਦੀ ਸਰਕਾਰੀ ਤੌਰ ਤੇ ਡਿਊਟੀ ਆ, ਪਰ ਡਿਊਟੀ ਹਰ ਇੱਕ ਵਿਅਕਤੀ ਦੀ ਵੀ ਬਣਦੀ ਹੈ ਕਿ ਆਲਾ ਦੁਆਲਾ ਜਿਹੜਾ ਸਾਫ਼ ਸੁਥਰਾ ਰੱਖਿਆ ਜਾਵੇ। ਜੇਕਰ ਕੋਈ ਵਿਅਕਤੀ ਆਉਂਦਾ, ਉਹ ਗੰਦਗੀ ਫੈਲਾ ਕੇ ਚਲਾ ਜਾਂਦਾ, ਤਾਂ ਉਸ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਗੰਦਗੀ ਨਾ ਫੈਲਾਵੇ। ਪਰ ਅ, ਬਿਨਾਂ ਹੱਥਾਂ ਦੇ ਬਾਵਜੂਦ ਜਿਹੜੇ ਕਹਿ ਸਕਦੇ ਮਹਿੰਦਰ ਸਿੰਘ ਨੇ ਜਿਹੜੇ ਉਹ ਕਹਿ ਸਕਦੇ ਇਹਨਾਂ ਨੂੰ ਜਿੱਥੇ ਵੀ ਕੋਈ ਕੂੜਾ ਅ, ਕ- ਕਰਕਟ ਮਿਲ ਜਾਵੇ ਤਾਂ ਉੱਥੇ ਜਿਹੜਾ ਕਿ ਕੂੜਾ ਕਚਰਾ ਕਹਿ ਸਕਦੇ ਇਹ ਹਟਾਉਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਬਿਨਾਂ ਹੱਥਾਂ ਤੋਂ ਉਹ ਜਿਹੜਾ ਕਿ ਉੱਥੋਂ ਕੂੜਾ ਜਿਹੜਾ ਹੈਗਾ ਉਸ ਨੂੰ ਉੱਥੋਂ ਹਟਾ ਦਿੰਦੇ ਨੇ। ਕੈਮਰਾ ਪਰਸਨ ਸੁਰਿੰਦਰ ਦੇ ਨਾਲ ਕਮਲਦੀਪ ਜੀ, ਮੀਡੀਆ, ਚੰਡੀਗੜ੍ਹ।